ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਕਰਦੇ ਹਾਂ ਫਿਰ ਅੱਜ ਦਾ ਬਲੌਗ ਸ਼ੁਰੂ। ਘੱਟੋ ਘੱਟ ਇੱਕ ਮਹੀਨੇ ਬਾਅਦ ਆਪਾਂ ਬਲੌਗ ਕਰਨ ਲੱਗੇ ਸ਼ੁਰੂ। ਬਲੌਗ ਆਪਾਂ ਕਹਿ ਸਕਦੇ ਹਾਂ, ਆਪਾਂ ਚੱਲਦੇ ਹਾਂ ਮੰਡੀ ਅੱਜ, ਮੰਡੀ ਦਾ ਬਲੌਗ ਦੱਸਦੇ ਤੁਹਾਨੂੰ ਮੈਂ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਕੱਲ ਸ਼ਾਮ ਨੂੰ ਮੰਡੀ ਜਾਣਾ ਸੀ ਤੇ ਅੱਜ ਸਵੇਰ ਦੇ ਅੱਠ ਕੁ ਵਜੇ ਹੈ। ਪੰਪ ਦਾ ਆਪਾਂ ਸਮਾਨ ਲੈ ਕੇ ਆਉਣਾ ਮੋਟਰਾਂ ਦਾ। ਦੁਬਾਰੇ ਕੀੜਾ ਜਿਹਾ ਉੱਠ ਖੜਿਆ ਬਲੌਗ ਬਣਾਉਣ ਦਾ, ਮੈਂ ਕਿਹਾ ਚਲ ਬਲੌਗ ਬਣਾ ਦਈਏ। ਕੱਲ ਐਸੇ ਜਗ੍ਹਾ ਤੋਂ ਹੀ ਆਪਣੇ ਪਿੰਡ ਤੋਂ ਦੋ ਕਿਲੋਮੀਟਰ ਅੱਗੇ ਆ ਕੇ ਤੇਲ ਮੁੱਕ ਗਿਆ ਸੀ। ਕੱਲ ਸ਼ਾਮ ਨੂੰ ਛੇ ਵਜੇ ਦਾ ਟਾਈਮ ਸੀ ਤੇ ਫਿਰ ਕਿਸ ਤੋਂ ਤੇਲ ਮੰਗਾਇਆ ਤੇ ਸਾਢੇ ਛੇ ਪੌਣੇ ਸੱਤ ਹੋ ਗਏ ਤਾਂ ਆਪਾਂ ਵਾਪਸ ਹੀ ਚਲੇ ਗਏ। ਅੱਜ ਕਰਦੇ ਹਾਂ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੁੰਦੀ ਹੈ ਆਪਣੀ ਉਹੀ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਚੱਲਦੇ ਹਾਂ ਮੰਡੀ। ਅੱਠ ਦਾ ਟਾਈਮ ਹੋਇਆ, ਸਵੇਰ ਦੇ ਅੱਠ ਵਜੇ ਆ ਤੇ ਧੁੱਪ ਤੜਕੇ ਅੱਠ ਵਜੇ ਹੀ ਬਹੁਤ ਹੀ ਤੇਜ਼ ਧੁੱਪ ਹੈ। ਤੁਸੀਂ ਮੇਰੇ ਮੂੰਹ ਤੇ ਦੇਖ ਸਕਦੇ ਹੋ, ਇੱਧਰ ਸੂਰਜ ਵੀ ਦੇਖ ਸਕਦੇ ਹੋ ਤੁਸੀਂ। ਤੇ ਮੰਡੀ ਚੱਲਦੇ ਹਾਂ, ਚੱਲ ਕੇ ਤੁਹਾਨੂੰ ਦਿਖਾਉਣੇ ਆ ਕੀ ਕੀ ਸਮਾਨ ਲੈਣਾ ਆਪਾਂ ਤੇ ਆ ਕੇ ਦੁਕਾਨ ਤੇ ਪੰਪ ਵਗੈਰਾ ਫਿੱਟ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਛੋਟਾ ਜਿਹਾ ਬਲੌਗ ਬਣਾਵਾਂਗੇ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਚੱਲਦੇ ਹਾਂ ਫਿਰ ਮੰਡੀ। ਮੰਡੀ ਚੱਲ ਕੇ ਤੇ ਉਸ ਤੋਂ ਬਾਅਦ ਦਿਖਾਉਣੇ ਆ ਮੰਡੀ ਸਵੇਰੇ ਸਵੇਰੇ ਕਿੰਨਾ ਕੁ ਘੱਟ ਭੀੜ ਹੁੰਦੀ ਹੈ। ਚੱਲਦੇ ਹਾਂ ਜੀ ਫਿਰ ਮੰਡੀ। ਤੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਆਪਾਂ ਮੰਡੀ ਦੇ ਵਿੱਚ ਆ ਗਏ ਪਹਿਲਾਂ ਤੇ ਦੁਕਾਨ ਹਜੇ ਜਿੱਥੋਂ ਸਮਾਨ ਲੈਣਾ ਉਹ ਬੰਦ ਪਈ ਆ ਸਵੇਰੇ ਸਵੇਰੇ। ਤੇ ਆ ਰਿਹਾ ਸੇਠ ਜੀ, ਫੋਨ ਕਰਿਆ ਸੀ ਆਪਾਂ। ਲਓ ਜੀ, ਦੁਕਾਨ ਓਪਨ ਹੋ ਗਈ ਹੈ, ਆ ਗਏ ਸੇਠ ਜੀ, ਲੈਣੇ ਆ ਸਮਾਨ, ਚੱਲਦੇ ਹਾਂ। ਲਓ ਜੀ, ਹੌਲੀ ਹੌਲੀ ਸਾਰੀਆਂ ਦੁਕਾਨਾਂ ਖੁੱਲ੍ਹ ਰਹੀਆਂ। ਕੀ ਹਾਲ ਹੈ? ਹੋਰ ਗਿਆਨੀ ਜੀ? ਵਧੀਆ ਜੀ।
ਹਾਂ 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 ਸਹੀ ਹੈਗਾ।
ਹੋਰ ਬਿੰਦਰੀ ਜੀ? ਨੌ ਵੋਲਟ ਬੈਟਰੀ ਦੀ।
ਕਿੰਨੀਆਂ?
ਇੱਕ।
ਅੱਜ ਆਇਆ ਨਹੀਂ ਮੇਰਾ ਸਾਥੀ।
ਉਹ ਆਉਂਦਾ ਹੁੰਦਾ ਲੇਟ, ਰਾਤ ਤਾਂ ਅਸੀਂ ਆਉਂਦੇ ਸੀ ਦੋਨੇ।
ਮੇਰਾ ਸਾਡੂ ਉੱਥੇ ਡਾਲੀ ਕਰਦਾ ਸੀ, ਮੈਂ ਦੱਸਦਾ ਸੀ, ਕਹਿੰਦਾ ਹਰਦੀਪ ਦੀ ਦੁਕਾਨ ਗੁਰਦੁਆਰੇ 'ਚ ਤਾਂ ਹੈ।
ਉਹ ਸੀ ਅੱਗੇ
ਜਸਵਿੰਦਰ ਮਿਸਰੀ ਵਾਲਾ।
ਕਰਾਈ ਜਾਂਦੇ ਆ। ਰਾਤ ਦਾ ਕੰਮ ਕਰਾ ਕੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ। ਇੱਥੇ ਮੈਂ ਸਾਢੇ ਅੱਠ ਵਜੇ ਦਾ ਆਇਆ ਤੇ ਦੋ ਘੰਟੇ ਹੋ ਗਏ ਘੱਟੋ ਘੱਟ ਮੈਨੂੰ ਬੈਠੇ ਨੂੰ। ਲਾਈਟ ਹੁਣ ਆਈ ਆ, ਹੁਣ ਬਾਈ ਕਰਦਾ ਕੰਮ ਕਰ ਰਿਹਾ। ਸਮਾਨ ਆਪਾਂ ਜੋ ਵੀ ਲੈਣਾ ਸੀ ਲੈ ਲਿਆ ਤੇ ਫਿਰ ਚੱਲਦੇ ਹਾਂ। ਇਸ ਤੋਂ ਬਾਅਦ ਦੁਕਾਨ 'ਤੇ ਫਿਟਿੰਗ ਕਰਾਂਗੇ, ਜੋ ਵੀ ਅੱਜ ਦੇ ਦਿਨ ਦੀ ਸਾਰਾ ਪ੍ਰੋਸੈਸ ਹੋਊਗਾ ਤੁਹਾਨੂੰ ਦਿਖਾਵਾਂਗੇ। ਚੱਲਦੇ ਹਾਂ ਫਿਰ ਪਿੰਡ ਨੂੰ। ਲਓ ਜੀ, ਸਮਾਨ ਲੈ ਕੇ ਆਪਾਂ ਦੁਕਾਨ 'ਤੇ ਪਹੁੰਚ ਗਏ ਤੇ ਆਹ ਮੋਟਰ ਪਈ ਇਹਦਾ ਆਪਾਂ ਸਮਾਨ ਲੈ ਆਂਦਾ ਤੇ ਆਹ ਸਮਾਨ ਪਿਆ ਇਸ ਸਾਈਡ। ਤਕਰੀਬਨ ਮੰਡੀ ਆਪਾਂ ਨੂੰ ਸਾਢੇ ਤਿੰਨ ਘੰਟੇ ਲੱਗ ਗਏ, ਗਿਆਰਾਂ ਸਵਾ ਗਿਆਰਾਂ ਟਾਈਮ ਹੋ ਗਿਆ ਕਿਉਂਕਿ ਲਾਈਟ ਨਹੀਂ ਆਈ ਸੀ। ਤੇ ਆਹ ਮੋਟਰ ਦਾ ਸਮਾਨ ਹੁਣ ਬਾਈ ਹੋਰੀ ਆਪ ਲੈ ਕੇ ਆਉਣਗੇ, ਉਹ ਆਉਂਦੇ ਆ, ਉਹਦਾ ਸਮਾਨ ਆਪਾਂ ਸਾਡੇ ਕੋਲ ਲਿਖੀ ਜਾਂਦੇ ਹਾਂ ਮਿਣ ਕੇ ਸਾਰਾ ਸਿਸਟਮ ਉਹ ਲੈ ਕੇ ਆਉਣਗੇ। ਉਹ ਤੋਂ ਬਾਅਦ ਆਪਾਂ ਜਦੋਂ ਉਹਨੂੰ ਲੈ ਕੇ ਆਉਣਗੇ ਆਪਾਂ ਫਿੱਟ ਕਰ ਦਿਆਂਗੇ। ਤੇ ਉਹ ਮੋਟਰ ਨਵੀਂ ਲਿਆਉਣੀ ਹੈ ਮੋਨੋਬਲਾਕ। ਕਰਦੇ ਹਾਂ ਫਿਰ ਫਿਟਿੰਗ ਦੀ ਵੀਡੀਓ ਵੀ ਤੁਹਾਨੂੰ ਸ਼ੇਅਰ ਕਰਾਂਗੇ, ਜਿਵੇਂ ਫਿੱਟ ਕਰਾਂਗੇ ਆਪਾਂ ਥੋੜ੍ਹੇ ਕਲਿੱਪ ਦੀ ਬਣਾ ਕੇ। ਪਹਿਲਾਂ ਆਪਾਂ ਸਮਾਨ ਦੇਣਗੇ, ਉਸ ਤੋਂ ਬਾਅਦ ਜੋ ਵੀ ਅੱਗੇ ਪ੍ਰੋਸੈਸ ਹੋਊ ਕਰਾਂਗੇ। ਪਹਿਲਾਂ ਦੇਖਦੇ ਹਾਂ ਸਮਾਨ। ਲਓ ਜੀ, ਆਪਣੇ ਕੋਲ ਆ ਮੋਟਰ ਆਈ ਹੈ ਤੇ ਹੁਣ ਇਹਨੂੰ ਫਿੱਟ ਕਰਦੇ ਹਾਂ। ਇਹਦੇ ਬੁੱਚ ਵਗੈਰਾ ਸਭ ਸਹੀ ਸੀ, ਇੱਕ ਤਾਂ ਪਿਛਲੀਆਂ ਜੋ ਰਾੜਾਂ ਸੀਗੀਆਂ ਉਹ ਖਰਾਬ ਹੋ ਗਈਆਂ ਸੀਗੀਆਂ, ਉਹ ਨਵੀਆਂ ਪਾਉਣੀਆਂ। ਆਹ ਦੇਖੋ, ਨਵੀਆਂ ਆਪਾਂ ਰਾੜਾਂ ਲੈ ਆਏ ਸੀ, ਉਹ ਪਾਉਣੇ ਆ। ਤੇ ਸਾਰਾ ਹੋਰ ਵਗੈਰਾ ਸਹੀ ਸੀ, ਇੱਕ ਅੱਗੇ ਸੀਲਾਂ ਵਾਲਾ ਜੋ ਸਿਸਟਮ ਹੁੰਦਾ, ਸੀਲਾਂ ਨਵੀਆਂ ਪਾਈਆਂ ਤੇ ਪੰਪ ਦਾ ਜੋ ਕੰਮ ਆ ਉਹ ਕਰਨਾ, ਤੇ ਸਾਰਾ ਤੁਹਾਡੇ ਸਾਹਮਣੇ ਜੋ ਵੀ ਆਪਾਂ ਕੰਮ ਕਰਾਂਗੇ। ਤੇ ਬੜੇ ਦਿਨ ਹੋ ਗਏ ਬਲੌਗ ਨਹੀਂ ਬਣਾਇਆ ਸੀ, ਕਦੇ ਲਾਈਵ ਆ ਕੇ ਕਦੇ ਰੀਲ ਪਾਤੀ। ਤੇ ਹੁਣ ਆਪਾਂ ਮੈਂ ਚੱਲ ਯਾਰ ਫੇਰ ਕੀੜਾ ਜਿਹਾ ਉੱਠਿਆ, ਬਲੌਗ ਬਣਾਉਣੇ ਆ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਦੇਖੋ ਆਪਣੇ ਦੁਕਾਨ 'ਤੇ ਆਪਾਂ ਕੰਮ ਕਿਵੇਂ ਕਰ ਰਹੇ ਹਾਂ। ਤੇ ਇਹ ਅੰਦਰ ਵੈਂਡਿੰਗ ਮੋਟਰ ਆ ਦਸ ਐਚ ਪੀ ਦੀ, ਇਹਦੇ ਰਾੜਾਂ ਆਉਂਦੀਆਂ ਇਸ ਲੋਟ, ਸਾਨੂੰ ਇਸ ਕਰਕੇ ਖੋਲ੍ਹਣੀ ਨਹੀਂ ਪਈ, ਬਾਹਰੋਂ ਹੀ ਆਪਾਂ ਰਾੜਾਂ ਖੋਲ੍ਹਤੀਆਂ ਤੇ ਬਾਹਰੋਂ ਹੀ ਫਿੱਟ ਕਰਤੀਆਂ। ਇੰਨਾ ਕੁ ਫਾਇਦਾ ਹੋ ਗਿਆ।
ਲਓ ਜੀ, ਇੱਕ ਮੋਟਰ ਆਪਾਂ ਫਿੱਟ ਕਰਤੀ ਆ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਦੂਜੀ ਮੋਟਰ ਦਾ ਸਮਾਨ ਬੁੱਸ਼ ਵਗੈਰਾ ਲਾਉਣ ਵਾਸਤੇ ਗਈ ਹੋਈ ਆ। ਹੁਣੇ ਹੁਣੇ ਮੋਟਰ ਆਪਾਂ ਫਿੱਟ ਕਰਤੀ ਆ, ਕੇਬਲ ਦਾ ਜੋੜ ਲੱਗਿਆ ਹੀ ਆ। ਬਾਕੀ ਪਾਉਣ ਜਾਵਾਂਗੇ ਹੱਥ ਨੇ, ਚਲਾ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਚਾਹ ਪੀਣ। ਚਾਹ ਦਾ ਹੋ ਗਿਆ ਟਾਈਮ, ਲਾਈਟ ਵੀ ਚੱਲੀ ਜਾਂਦੀ, ਛੇ ਵਜੇ ਤੱਕ ਚੱਲੂਗੀ।
ਵਿਆਹ ਆਪਣੇ ਹੈਗਾ ਕਿ ਨਹੀਂ?
ਹਾਂਜੀ।
ਇਹਦਾ ਬੋਰਡ ਜਿਹਾ ਤਾਂ ਹੈਗਾ।
ਹੈਗਾ।
ਬਹੁਤ ਤਕੜਾ ਸੀ। ਕੀ ਹੈ? ਠੀਕ ਹੈ, ਕਾਲਾ ਪੀਲਾ ਜਿਹਾ।
ਬਸ ਬਸ, ਬਹੁਤ ਬਾਈ ਆਪਣਾ।
ਲਓ ਜੀ, ਇਸ ਸਾਈਡ ਆਪਾਂ ਪਾਈਪਾਂ ਪਾਤੀਆਂ ਅੰਦਰਲੀ ਸਾਈਡ। ਫੀਡਿੰਗ ਥੱਲੇ ਹੋ ਗਈ ਆਪਣੀ, ਉੱਪਰ ਉੱਪਰ ਰਹਿ ਗਈ। ਫਿਰ ਇੱਥੇ ਪਾਈਪ ਪਾਉਣੀ ਆਪਾਂ ਤੇ ਪਲੰਬਰ ਸਾਹਿਬ ਵੀ ਲੱਗੇ ਪਏ ਆ। ਦੇਖੋ, ਪਲੰਬਰ ਸਾਹਿਬ ਨੇ ਪਾਈਪਾਂ ਪਾਤੀਆਂ ਤੇ ਸ਼ਾਮ ਦਾ ਵੇਲਾ ਹੋ ਗਿਆ ਤੇ ਮੋਟਰ ਅੱਜ ਆਪਾਂ ਨਹੀਂ ਪਾਈ। ਅੱਜ ਇੱਥੇ ਕੱਲ੍ਹ ਨੂੰ ਮਿਸਤਰੀ ਲੱਗਣਾ ਸੀਗਾ, ਇਸ ਕਰਕੇ ਇੱਥੇ ਆ ਗਏ। ਮੋਟਰ ਸਵੇਰੇ ਪਾਵਾਂਗੇ। ਕਰੰਟ ਹੋਊਗਾ ਤਾਂ ਥੱਲੇ ਕਰ ਦੇ। ਹਾਂ, ਦੇਖਿਆ, ਮੋਟਰ ਪਾਵਾਂਗੇ ਆਪਾਂ ਸਵੇਰੇ। ਹੁਣ ਫਿਟਿੰਗ ਕਰਦੇ ਹਾਂ ਇੱਥੇ, ਦਿਖਾਉਣੇ ਫਿਟਿੰਗ ਕਰਕੇ। ਇਧਰ ਝੋਨੇ ਦੀ ਤਿਆਰੀ ਹੋ ਰਹੀ ਹੈ, ਉਹ ਸਾਈਡ ਦੇਖ ਸਕਦੇ ਹੋ ਤੁਸੀਂ। ਆਹ ਸਾਰਾ ਏਰੀਆ ਝੋਨਾ ਲੱਗਣਾ। ਉਹ ਟਰੈਕਟਰ ਵਾਹੁੰਦਾ ਫਿਰਦਾ ਆਹ ਸਾਈਡ ਤੇ ਉਧਰੋਂ ਆਹ ਸਾਈਡ ਝੋਨਿਆ। ਇਸ ਸਾਈਡ ਆਪਣਾ ਗੁਰੂ ਘਰ। ਪਿਛਲੇ ਗੇੜੇ ਨਾਲੋਂ ਵੀਹ ਤੀਹ ਕਿੱਲੇ ਵੱਧ ਝੋਨਾ ਲੱਗਣਾ ਇਸ ਵਾਰੀ। ਹੈਂ ਬੱਲੂ,
ਠੀਕ ਆ। ਓਏ ਬਾਲਾ ਮੈਂ ਸੱਤ ਦੇਗਾ ਮੋਟਰੀ ਪਾਈ ਅੱਠ ਦੇ ਬਾਈ ਬਣ ਕੇ ਬਾਈ ਬਣ ਕੇ ਜ਼ਰੂਰੀ ਆ।
ਪਾ ਆਵਾਂਗੇ।
ਉਹ ਤੈਨੂੰ ਫਿਰ ਮੈਂ ਫੌਜੀ ਦਾ ਦਵਾ ਦੂੰ।
ਫੌਜੀ ਤੇ ਦਬਾਉਂਦਾ ਨਹੀਂ ਤੂੰ, ਪੱਕੀ ਗੱਲ ਹੈ?
ਬਾਈ ਨੂੰ ਦਵਾ ਦੂੰ। ਉਹ ਮੈਂ ਲੈਣੇ ਆ, ਲੈਣੇ ਲੈਣੇ ਆ।
ਮੈਂ ਵੀ ਇੰਨੇ ਲੈਣੇ ਆ, ਪੰਜ।
ਪੰਜ ਲੈਣੇ ਆ।
ਠੀਕ ਹੈ। ਲਓ ਜੀ, ਬਲੌਗ ਦਾ ਦੂਜਾ ਦਿਨ ਤੇ ਦੁਕਾਨ ਖੋਲ੍ਹਦੇ ਆ। ਟਾਈਮ ਹੋ ਗਿਆ ਸਵਾ ਸੱਤ ਦਾ ਤੇ ਗੇੜੀ ਲੈ ਕੇ ਆਉਂਦੇ ਆ। ਤੜਕੇ ਤੋਂ ਚੱਲ ਪੈਂਦਾ ਕੰਮ ਆਪਣਾ। ਦੁਕਾਨ ਆਪਾਂ ਓਪਨ ਕਰ ਲਈਏ। ਅੰਦਰ ਤਾਅ ਵੱਜ ਰਿਹਾ ਪੂਰਾ ਸਵੇਰ, ਕਿਉਂਕਿ ਗਰਮੀ ਦਾ ਮਹੀਨਾ। ਆਹ ਦੇਖੋ, ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀ ਮੋਟਰ ਫਿੱਟ ਕਰਤੀ ਸੀਗੀ ਤੇ ਆਹ ਮੋਟਰ ਆਪਾਂ ਰਾਤ ਇੰਨੀ ਕੁ ਫਿੱਟ ਕਰ ਗਏ ਸੀ। ਕੱਲ੍ਹ ਸ਼ਾਮ ਨੂੰ ਸਮਾਨ ਆਇਆ ਸੀਗਾ, ਇਹ ਵੀ ਅੱਜ ਫਿੱਟ ਕਰਾਂਗੇ। ਤੇ ਫਿਲਹਾਲ ਕਰਦੇ ਹਾਂ ਸਾਫ਼ ਸਫਾਈ, ਬੌਕਰ ਵਗੈਰਾ ਕੱਢਦੇ ਹਾਂ, ਉਸ ਤੋਂ ਬਾਅਦ ਚੱਲਦੇ ਹਾਂ ਮੋਟਰ ਪਾਉਣ। ਬਸ ਮੋਟਰ ਪਾਵਾਂਗੇ ਤੇ ਤੁਹਾਨੂੰ ਪਾਣੀ ਪੂਣੀ ਦਿਖਾਵਾਂਗੇ ਕਿੰਨਾ ਵਧਿਆ, ਕਿੰਨਾ ਨਹੀਂ ਵਧਿਆ। ਚੱਲਦੇ ਹਾਂ ਫਿਰ।
ਲਓ ਜੀ, ਮੋਟਰ ਸਵੇਰੇ ਚਲਾਇਆ ਸੀ, ਉੱਥੇ ਬਲੌਗ ਨਹੀਂ ਬਣਿਆ ਕਿਉਂਕਿ ਥੋੜ੍ਹੀ ਗਰਮੀ ਵਿੱਚ ਵੱਧ ਵੱਧ ਹੋ ਗਈ ਸੀ ਤੇ ਰੋਟੀ ਦੀ ਭੁੱਖ ਵੀ ਲੱਗੀ ਸੀ। ਦਵਾ ਦਵ ਖਵਾ ਕੇ ਰੋਟੀ ਖਾਣ ਆ ਗਏ ਸੀ। ਹੁਣ ਆਪਾਂ ਦੁਕਾਨ 'ਤੇ ਆਏ ਹਾਂ, ਕਰਦੇ ਹਾਂ ਮੋਟਰ ਫਿੱਟ ਜੀ। ਸਵੇਰੇ ਤੁਹਾਨੂੰ ਦਿਖਾਈ ਸੀਗੀ, ਪੰਪ ਦੇ ਬੁੱਚ ਕੱਢ ਕੇ ਲਾਉਣੇ ਆ। ਤੇ ਆਪਣੇ ਕੋਲ ਆਈਆਂ ਸੀ ਦੋ ਪ੍ਰੈਸਾਂ, ਆਹ ਦੇਖੋ, ਇੱਕ ਰੀਕੋ ਕੰਪਨੀ ਦੀ ਤੇ ਇੱਕ ਹੈਗੀ ਹੈ ਸਿਲ ਸਿਲਵਰ ਟਾਊਨ। ਹੁਣੇ ਹੁਣ ਮੈਂ ਇਹ ਮੋਟਰਾਂ ਆਪਣਾ ਸੌਰੀ ਪ੍ਰੈਸਾਂ ਚੈੱਕ ਕਰੀਆਂ, ਬਿਲਕੁਲ ਓਕੇ ਆ। ਘਰੇ ਇਹ ਚੱਲੀਆਂ ਨਹੀਂ, ਇੱਥੇ ਇਹ ਬਿਲਕੁਲ ਗਰਮ ਵੀ ਹੁੰਦੀਆਂ, ਸਾਰਾ ਕੁਛ ਕੱਟ ਵੀ ਮਾਰਦੀਆਂ, ਸਾਰਾ ਕੁਛ ਸਹੀ ਆ। ਚਲੋ ਫਾਇਦਾ ਹੋਇਆ ਕਿਸੇ ਦਾ, ਕੋਈ ਨੁਕਸਾਨ ਨਹੀਂ ਹੋਇਆ। ਨਹੀਂ ਪੱਤੇ ਵਗੈਰਾ ਪੈਣੇ ਸੀ, ਫਿਰ ਨਵੀਆਂ ਪ੍ਰੈਸਾਂ ਸੀਗੀਆਂ। ਚਲੋ ਜੀ, ਕਰਦੇ ਹਾਂ ਮੋਟਰ ਫਿੱਟ। ਤੁਸੀਂ ਵੀ ਦੇਖਿਓ ਨਾਲ ਨਾਲ, ਲਾਈਕ ਸ਼ੇਅਰ ਕਮੈਂਟ ਕਰਕੇ ਵੀ ਦੱਸ ਦਿਓ। ਅੱਜ ਬਲੌਗ ਦਾ ਮੋਟਰ ਤੇ ਹੀ ਐਂਡ ਕਰਾਂਗੇ ਫਿੱਟ ਕਰਕੇ। ਉਮੀਦ ਹੈ ਤੁਹਾਨੂੰ ਵਧੀਆ ਲੱਗੂਗਾ ਬਲੌਗ। ਕਰਦੇ ਹਾਂ ਮੋਟਰ ਫਿੱਟ, ਪੰਪ ਫਿੱਟ।
ਲਓ ਜੀ, ਵੀਡੀਓ ਹੁਣ ਆਪਾਂ ਕਰਤੀ ਹੈ ਤੇਜ਼ ਤੇ ਦੇਖੋ ਆਪਾਂ ਪੰਪ ਫਿਟਿੰਗ ਕਰ ਰਹੇ ਹਾਂ। ਸਭ ਤੋਂ ਪਹਿਲਾਂ ਪੰਪ ਦੇ ਵਿੱਚੋਂ ਬੁੱਚ ਕੱਢਣ ਦਾ ਕੰਮ ਆ, ਬੁੱਚ ਕੱਢ ਕੇ ਫਿਰ ਪਾਵਾਂਗੇ ਨਵੇਂ ਬੁੱਚ ਤੇ ਫਿਰ ਮੋਟਰ ਨੂੰ ਕਰਾਂਗੇ ਫਿੱਟ। ਆਹ ਦੇਖ ਸਕਦੇ ਹੋ ਤੁਸੀਂ, ਤੇ ਬੁੱਚ ਕਈ ਵਾਰ ਇੰਨਾ ਟਾਈਟ ਹੋ ਜਾਂਦਾ ਵੀ ਬਹੁਤ ਹੀ ਔਖਾ ਨਿਕਲਦਾ। ਆਹ ਬੁੱਚ ਵੀ ਬਹੁਤ ਹੀ ਟਾਈਟ ਸੀਗਾ, ਇਹਦੇ ਘੱਟੋ ਘੱਟ ਅੱਧਾ ਘੰਟਾ ਇੱਕ ਬੁੱਚ 'ਤੇ ਲੱਗ ਗਿਆ। ਵੀਡੀਓ ਵਿੱਚ ਤੁਹਾਨੂੰ ਥੋੜ੍ਹਾ ਦਿਸ ਰਿਹਾ ਹੋਊਗਾ, ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ।
ਲਓ ਜੀ, ਮੋਟਰ ਆਪਾਂ ਫਿੱਟ ਕਰਤੀ ਹੈ। ਥੋੜ੍ਹੀ ਸੈਟਿੰਗ ਔਖੀ ਆਈ ਕਿਉਂਕਿ ਆਹ ਜੋ ਆਈ ਪੀ ਹੁੰਦੀ ਹੈ ਨਵੀਂ ਪਾਈ ਆ ਤੇ ਔਖੀ ਸੈਟਿੰਗ ਕਰੀ ਹੈ। ਮੋਟਰ ਫਿੱਟ ਕਰਤੀ ਹੈ, ਜੋ ਇਹਦਾ ਆਪਣਾ ਸਿਸਟਮ ਆ ਉਹ ਖੇਤ ਹੀ ਪਿਆ। ਔਖੇ ਸੌਖੇ ਹੋ ਕੇ ਆਪਾਂ ਬਲੌਗ ਬਣਾਇਆ, ਬਲੌਗ ਬਣਾਉਣ ਦੀ ਕੋਸ਼ਿਸ਼ ਆਪਾਂ ਕਰੀ ਆ ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗੂਗਾ। ਤੇ ਬਿਲਕੁਲ ਸ਼ਾਮ ਹੋ ਗਈ ਹੈ, ਤੁਹਾਨੂੰ ਸ਼ਾਮ ਦਾ ਮਾਹੌਲ ਦਿਖਾਉਣੇ ਇੱਧਰ। ਆਹ ਏਰੀਆ ਜੋ ਝੋਨੇ ਦਾ ਤੁਹਾਨੂੰ ਮੈਂ ਕੱਲ੍ਹ ਵੀ ਪਿੱਛੇ ਪਿੱਛੇ ਵੀ ਦੱਸਿਆ ਸੀਗਾ, ਆਹ ਸਾਰਾ ਏਰੀਆ ਝੋਨੇ ਦਾ ਲੱਗਣਾ। ਤੇ ਸ਼ਾਮ ਦਾ ਮਾਹੌਲ ਤੁਸੀਂ ਖੇਤਾਂ ਦਾ ਦੇਖ ਸਕਦੇ ਹੋ। ਆਹ ਦੇਖੋ ਜਮਾਰਾਂ, ਜਮਾਰ ਖੜ੍ਹੀ ਹੈ ਬਹੁਤ ਵਧੀਆ ਹਰੀ, ਤੇ ਉਹ ਨਰਮਾ ਨਰਮਾ ਇਸ ਵਾਰ ਥੋੜ੍ਹਾ ਹੀ ਆ। ਤੇ ਆਹ ਸਾਰਾ ਜੋ ਵਿਹਲਾ ਥਾਂ ਪਿਆ, ਇੱਥੇ ਝੋਨਾ ਲੱਗਣਾ। ਤੇ ਉਹ ਸਾਹਮਣੇ ਦਿਸ ਰਿਹਾ ਉਹ ਕੱਸੀ ਤਾਈਂ ਝੋਨਾ ਲੱਗਣਾ। ਤੇ ਉਮੀਦ ਹੈ ਵੀ ਤੁਹਾਨੂੰ ਜੋ ਵੀਡੀਓ ਆ ਵਧੀਆ ਲੱਗੀ ਹੋਊਗੀ। ਤੇ ਪ੍ਰੋਪਰ ਬਲੌਗ ਬਣਾਉਣ ਦੀ ਆਪਾਂ ਕੋਸ਼ਿਸ਼ ਕਰੀ ਆ ਵੀ ਬਲੌਗ ਬਣ ਜੇ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇੱਕ ਮਹੀਨੇ ਬਾਅਦ ਆਪਾਂ ਬਲੌਗ ਬਣਾਇਆ ਜੀ, ਪਿਆਰ ਤੁਸੀਂ ਜ਼ਰੂਰ ਦੇਣਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ ਜੀ, ਧੰਨਵਾਦ।